ਕੁੜੀ ਦਾ ਪਿਓ ਸ਼ਗਨ ਪਾਉਣ ਵੇਲੇ ਕਰਨ ਲੱਗਾ ਆ ਕੰਮ ਲੋਕ ਬੋਲਣ ਲੱਗੇ ਬਹੁਤ ਕੁਝ ਦੋਸਤੋ ਅਕਸਰ ਹੀ ਕਿਹਾ ਜਾਂਦਾ ਹੈ ਕਿ ਮਾਂ ਪਿਓ ਲਈ ਆਪਣੀਆਂ ਧੀਆ ਤੋੜਨੀਆਂ ਬਹੁਤ ਔਖੀਆਂ ਹੁੰਦੀਆਂ ਨੇ ਜਿਸ ਦੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡੇ ਕੁੜੀ ਦੇ ਪਿੱਛੇ ਇੱਕ ਵਿਅਕਤੀ ਕਿੰਨਾ ਰੋ ਰਿਹਾ ਹੈ ਦਰਸਲ ਇਹ ਵਿਅਕਤੀ ਵਿਆਹ ਵਾਲੀ ਕੁੜੀ ਦਾ ਹੀ ਪਿਓ ਹੈ ਅਤੇ ਜਦੋਂ ਇਹ ਸ਼ਗਨ ਕਰਨ ਦੇ ਲਈ ਸਟੇਜ ਤੇ ਆਉਂਦਾ ਹੈ ਤਾਂ ਸ਼ਗਨ ਕਰਨ ਤੋਂ ਪਹਿਲਾਂ ਬਹੁਤ ਹੀ ਰੋਣ ਲੱਗ ਜਾਂਦਾ ਹੈ ਜਿਸ ਨੂੰ ਉਸ ਦੀ ਪਤਨੀ ਅਤੇ ਦੋ ਹੋਰ ਔਰਤਾਂ ਚੁੱਪ ਰਾਉਣ ਲੱਗ ਜਾਂਦੀਆਂ ਨੇ ਸੋ ਅਕਸਰ ਹੀ ਜਦੋਂ ਮਾਪਿਓ ਨੂੰ ਆਪਣੀ ਲਾਡਾਂ ਚਾਮਾਂ ਨਾਲ ਪਾਲੀ ਧੀ ਹਮੇਸ਼ਾ ਲਈ ਪਰਾਈ ਕਰਨੀ ਪੈਂਦੀ ਹੈ ਤਾਂ ਉਹਨਾਂ ਦਾ ਇਹੀ ਹਾਲ ਹੁੰਦਾ ਹੈ ਪਰ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਪਿਓ ਪਿਛੇ ਤਾਂ ਹਾਂ ਮਾਰ ਰਿਹਾ ਏ ਪਰ ਕੁੜੀ ਨੂੰ ਕੋਈ ਪਰਵਾਹ ਹੀ ਨਹੀਂ ਪਰ ਸ਼ਾਇਦ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਸ ਕੁੜੀ ਦੇ ਦਿਲ ਤੇ ਕੀ ਬੀਤ ਰਹੀ ਹੋਵੇਗੀ ਜਿਸਨੇ ਕਿ ਆਪਣਾ ਘਰ ਹਮੇਸ਼ਾ ਲਈ ਛੱਡ ਜਾਣਾ ਹੈ ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜਰੂਰ ਦਿਓ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ turur